ਜਗਜੀਤ ਡੱਲੇਵਾਲ ਦੀ ਸਿਹਤ ਕਾਫੀ ਵਿਗੜ ਚੁੱਕੀ ਹੈ। ਅੱਜ 25 ਦਿਨ ਹੋ ਗਏ ਨੇ ਤੇ ਹਜੇ ਵੀ ਉਹਨਾਂ ਦਾ ਮਰਨ ਵਰਤ ਜਾਰੀ ਹੈ ਤੇ ਕਿਸਾਨ ਜਥੇਬੰਦੀਆਂ ਲਗਾਤਾਰ ਪ੍ਰਧਾਨ ਸਾਹਿਬ ਨੂੰ ਲੈ ਕੇ ਚਿੰਤਤ ਨਜ਼ਰ ਆ ਰਹੀਆਂ ਨੇ। ਉੱਥੇ ਹੀ ਦੱਸ ਦਈਏ ਕਿ ਬਲਦੇਵ ਸਿੰਘ ਸਿਰਸਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਜਗਜੀਤ ਡੱਲੇਵਾਲ ਦੀ ਪਹਿਰੇਦਾਰੀ ਲਗਾਤਾਰ ਕੀਤੀ ਜਾ ਰਹੀ ਹੈ ਤੇ ਉੱਥੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਦੇ ਇਸ਼ਾਰਿਆਂ ਦੇ ਉੱਤੇ ਪੰਜਾਬ ਸਰਕਾਰ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਕਮਾਨ ਦੇ ਕੇ ਜਗਜੀਤ ਡੱਲੇਵਾਲ ਨੂੰ ਚੱਕਣ ਦੀ ਤਿਆਰੀ ਦੇ ਵਿੱਚ ਪੂਰੀ ਹੈ ਤੇ ਉੱਥੇ ਹੀ ਲਗਾਤਾਰ ਪਹਿਰੇਦਾਰੀ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਕੁਝ ਹੋਰ ਵੀ ਉਹਨਾਂ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਿਰਸਾ ਦਾ ਕੀ ਕਹਿਣਾ।
ਉਹ ਜਗ੍ਹਾ ਹੈ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ 26 ਨਵੰਬਰ ਤੋਂ ਲਗਾਤਾਰ ਮਰਨ ਵਰਤ ਤੇ ਬੈਠੇ ਨੇ। ਅੱਜ 24 ਦਿਨ ਪੂਰੇ ਹੋ ਗਏ ਤੇ ਹੁਣ 25ਵਾਂ ਦਿਨ ਜਿਹੜਾ ਉਹ ਚੜ੍ਹਨ ਜਾ ਰਿਹਾ। ਲੇਕਿਨ ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ ਹੈ, ਉਵੇਂ ਉਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹ ਬਹੁਤ ਜ਼ਿਆਦਾ ਵਿਗੜਦੀ ਜਾ ਰਹੀ ਹੈ ਔਰ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਪੰਜਾਬ ਸਰਕਾਰ ਆਪਣੀ ਪੁਲਿਸ ਦੇ ਰਾਹੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪਤਾ ਨਹੀਂ ਕਿਸ ਟਾਈਮ ਤੇ ਉਹ ਚੁੱਕਣ ਦੀ ਮਾੜੀ ਹਰਕਤ ਕਰ ਸਕਦੀ ਹੈ, ਜਿਸ ਕਰਕੇ ਅੱਜ ਇਸ ਟਾਈਮ ਤੇ ਜਿਸ ਤਰ੍ਹਾਂ ਇਹ ਸੰਗਤ ਹੈ, ਇਸੇ ਤਰ੍ਹਾਂ ਕਰੀਬ 3 ਕਿਲੋਮੀਟਰ ਦਾ ਇਹ ਬਾਰਡਰ ਦਾ ਏਰੀਆ ਹੈ। ਸਾਰੇ ਦੇ ਸਾਰੇ ਇਸ 3 ਕਿਲੋਮੀਟਰ ਦੇ ਅੰਦਰ ਚਾਰ ਚੁਫੇਰੇ ਸਰਦਾਰ ਜਗਜੀਤ ਸਿੰਘ ਦੀ ਡੱਲੇਵਾਲ ਸਾਹਿਬ ਦੀ ਸੁਰੱਖਿਆ ਜਿਹੜੀ ਆ ਉਹ ਵੀ ਸਖਤ ਕੀਤੀ ਜਾ ਰਹੀ ਹੈ, ਕਿਉਂਕਿ ਸਾਨੂੰ ਇਸ ਚੀਜ਼ ਦਾ ਖਤਰਾ ਹੈ ਕਿ ਪੰਜਾਬ ਸਰਕਾਰ ਕੇਂਦਰ ਦੇ ਇਸ਼ਾਰਿਆਂ ਤੇ ਕਿਸੇ ਵੀ ਟਾਈਮ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਸਕਦੀ ਹੈ। ਔਰ ਜਿਹਦਾ ਸਬੂਤ ਇਹ ਆ ਕਿ ਦਾਤੇਵਾਲ ਪਿੰਡ, ਜੋ ਕਿ ਖਨੌਰੀ ਬਾਰਡਰ ਦੇ ਬਿਲਕੁਲ ਨਾਲ ਹਰਿਆਣੇ ਇਲਾਕੇ 'ਚ ਪੈਂਦਾ ਹੈ, ਔਰ ਉੱਥੇ ਇਸ ਟਾਈਮ ਤੇ ਸੈਂਕੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਦਾਤੇਵਾਲ ਦੇ ਸਕੂਲ 'ਚ ਬੈਠੇ ਨੇ ਔਰ ਉਹਨਾਂ ਦਾ ਉੱਥੇ ਕੀ ਮਤਲਬ ਆ? ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਹੈ ਕਿ ਭਗਵੰਤ ਮਾਨ ਜੀ, ਇਹ ਦੱਸੋ ਵੀ ਪੰਜਾਬ ਪੁਲਿਸ ਦਾਤੇਵਾਲ 'ਚ ਕਿਵੇਂ ਬੈਠੀ ਆ ਜਾ ਕੇ? ਇਹਦਾ ਜਵਾਬ ਕੌਣ ਦੇਵੇਗਾ? ਇਹ ਪਹਿਲਾਂ ਵੀ ਤੁਸੀਂ ਹਰਕਤ ਕੀਤੀ ਸੀ ਜਿਹੜਾ ਕਿ 26 ਨਵੰਬਰ ਨੂੰ ਚੁੱਕ ਕੇ ਲੈ ਗਏ, ਪਰ ਤੂੰ ਉਹ 100 ਗੰਢਾ ਵੀ ਖਾਧਾ, 100 ਛਿੱਤਰ ਵੀ ਖਾਧਾ ਪਹਿਲਾਂ, ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਛੱਡਣਾ ਪਿਆ। ਤੇ ਜੇ ਹੁਣ ਕੋਈ ਐਸੀ ਮਾੜੀ ਹਰਕਤ ਕੀਤੀ ਤੇ ਫਿਰ ਇੱਥੇ ਪਤਾ ਨਹੀਂ ਕਿੰਨੇ ਲੋਕਾਂ ਦਾ ਖੂਨ ਡੁੱਲੇਗਾ ਤੇ ਫਿਰ ਡੱਲੇਵਾਲ ਸਾਹਿਬ ਤੱਕ ਤੁਸੀਂ ਪਹੁੰਚ ਚੁੱਕੋਗੇ। ਸੋ ਇਹਦੇ ਨਾਲ ਨਾਲ ਜਿੱਥੇ ਸਰਕਾਰ ਤੇ ਸਾਨੂੰ ਇਸ ਚੀਜ਼ ਦਾ ਖਤਰਾ ਕਿ ਉਹ ਕਿਸੇ ਵੀ ਟਾਈਮ ਤੇ ਚੁੱਕ ਸਕਦੀ ਆ, ਤੇ ਮੈਂ ਪੰਜਾਬ ਦੇ ਸਮੂਹ 12,500 ਕਿਸਾਨਾਂ ਪਿੰਡਾਂ ਦੇ ਵਸਿੰਦਿਆਂ ਨੂੰ ਅਪੀਲ ਕਰਦਾ ਕਿ ਭਾਈ ਜਲਦੀ ਤੋਂ ਜਲਦੀ ਜਿਹੜਾ ਤੁਹਾਡਾ ਪਹੁੰਚਣਾ ਫਰਜ਼ ਬਣਦਾ। ਰਾਤੀ ਅਸੀਂ ਅਪੀਲ ਕੀਤੀ ਸੀ ਤੇ ਅੱਜ ਰਾਤ ਨਾਲੋਂ ਇੱਥੇ ਦੁੱਗਣੀ ਸੰਖਿਆ ਜਿਹੜੀ ਆ ਉਹ ਪਹੁੰਚ ਚੁੱਕੀ ਆ, ਜਿਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਬਾਕੀ ਵੀ ਪੰਜਾਬ ਵਾਸੀਆਂ ਨੂੰ, ਪਿੰਡਾਂ ਵਾਲਿਆਂ ਨੂੰ, ਜਿਨ੍ਹਾਂ ਪਿੰਡਾਂ ਦੇ ਵਿੱਚੋਂ ਅਜੇ 10-10, 15-15 ਬੰਦੇ ਇੱਥੇ ਨਹੀਂ ਪਹੁੰਚੇ, ਉਹਨਾਂ ਪਿੰਡਾਂ ਵਾਲਿਆਂ ਨੂੰ ਅਪੀਲ ਹੈ ਕਿ ਉਹ ਤੁਸੀਂ ਆਪੋ ਆਪਣੀਆਂ ਟਰਾਲੀਆਂ 'ਚ 10-10, 15 ਆਦਮੀ ਅਤੇ ਆਪਣੇ ਬਿਸਤਰੇ ਨਾਲ ਲੈ ਕੇ ਆਉਣਾ, ਕਿਉਂਕਿ ਅਸੀਂ ਇੱਥੇ ਹਜ਼ਾਰਾਂ ਬਿਸਤਰੇ ਲਿਆ ਚੁੱਕੇ ਹਾਂ, ਪਰ ਫਿਰ ਵੀ ਬਿਸਤਰੇ ਜਿਹੜੇ ਨੇ ਉਹ ਘੱਟ ਪੈ ਰਹੇ ਨੇ, ਕਿਉਂਕਿ ਇਹ ਠੰਡ ਦਾ ਮੌਸਮ ਹੈ, ਜਿਸ ਕਰਕੇ ਜਿਨ੍ਹਾਂ ਵੀ ਸੱਜਣਾਂ ਨੇ ਆਉਣਾ ਉਹ ਬਿਸਤਰਿਆਂ ਦਾ ਪ੍ਰਬੰਧ ਨਾਲ ਕਰਕੇ ਆਉਣ। ਇੱਥੇ ਲੰਗਰਾਂ ਦੀ ਕੋਈ ਕਮੀ ਨਹੀਂ, ਪਰ ਫਿਰ ਵੀ ਤੁਸੀਂ ਜਿੰਨਾ ਵੀ ਹੋ ਸਕੇ ਤੁਹਾਡੇ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਉਹ ਵੀ ਲੈ ਕੇ ਤੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਜ਼ਿੰਦਗੀ ਤੇ ਮੌਤ ਦੇ ਨਾਲ ਇਸ ਟਾਈਮ ਤੇ ਲੜਾਈ ਲੜ ਰਿਹਾ, ਕਿਹਦੇ ਵਾਸਤੇ? ਉਹ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ। ਤੇ ਜੇ ਕਿਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਹ ਪੁਲਿਸ ਚੁੱਕ ਕੇ ਲੈ ਗਈ ਤੇ ਫਿਰ ਜਿਹੜਾ ਇਹ 25 ਦਿਨ ਦੀ ਤਪੱਸਿਆ, ਜਿਹੜਾ ਤਿਲ ਤਿਲ ਕਰਕੇ ਉਹਨਾਂ ਦਾ ਸਰੀਰ ਜਿਹੜਾ ਜਾ ਰਿਹਾ, ਉਹਦੇ ਨਾਲ ਨਾਲ ਇਹ ਜੇ ਚੁੱਕ ਕੇ ਲੈ ਗਈ ਤੇ ਮੋਰਚਾ ਵੀ ਜਿਹੜਾ ਉਹ ਤਾਰਪੀਡੋ ਹੋਏਗਾ, ਸਾਡੀ ਪ੍ਰਾਪਤੀ ਵੀ ਕੋਈ ਨਹੀਂ ਹੋਏਗੀ।